ਅਗਰ ਤੁਹਾਡਾ ਬੱਚਾ ਜ਼ਿਆਦਾ ਮੋਬਾਈਲ ਦੇਖਦਾ ਹੈ ਤਾਂ ਉਸ ਨੂੰ ਹੋ ਸਕਦੀ ਹੈ ਇਸ ਤਰ੍ਹਾਂ ਦੀ ਭੈੜੀ ਬਿਮਾਰੀ। ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਡਾਕਟਰਾਂ ਵੱਲੋਂ ਕੀਤਾ ਇੱਕ 9ਵੀਂ ਕਲਾਸ ਵਿੱਚ ਪੜ੍ਹਦੇ ਨੌਜਵਾਨ ਦਾ ਸਫਲ ਆਪਰੇਸ਼ਨ। ਦੱਸਣਾ ਬਣਦਾ ਹੈ ਕਿ ਇੱਕ 9ਵੀਂ ਕਲਾਸ ਵਿੱਚ ਪੜ੍ਹਦਾ ਬੱਚਾ ਇਹ ਸ਼ੁਰੂ ਤੋਂ ਹੀ ਮੋਤੀਏ ਦਾ ਪੀੜਤ ਸੀ ਅਤੇ ਇਸ ਨੂੰ ਹੁਣ ਇੱਕ ਅੱਖ ਤੋਂ ਬਿਲਕੁਲ ਹੀ ਦਿਖਣਾ ਜਿਹੜਾ ਉਹ ਬੰਦ ਹੋ ਚੁੱਕਾ ਸੀ, ਜਿਸ ਨੂੰ ਲੈ ਕੇ ਡਾਕਟਰ ਮੀਨਾਕਸ਼ੀ ਸਿੰਗਲਾ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਹਨਾਂ ਵੱਲੋਂ ਉਹਨਾਂ ਦੇ ਨਾਲ ਪਹੁੰਚ ਕੀਤੀ ਗਈ ਅਤੇ ਉਹਨਾਂ ਵੱਲੋਂ ਇਸ ਦੇ ਸਾਰੇ ਟੈਸਟ ਕਰਾਉਣ ਤੋਂ ਬਾਅਦ ਅੱਜ ਇਸ ਦਾ ਸਫਲ ਆਪਰੇਸ਼ਨ ਜਿਹੜਾ ਉਹ ਕੀਤਾ ਗਿਆ ਤੇ ਉਹਨਾਂ ਨਾਲ ਨਾਲ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ, ਕਿਉਂਕਿ ਇਹ ਸਭ ਤੋਂ ਭੈੜੀ ਬਿਮਾਰੀ ਹੈ। ਮੋਬਾਈਲ ਦੇ ਨਾਲ ਬੱਚਿਆਂ ਨੂੰ ਕੋਈ ਭਿਆਨਕ ਬਿਮਾਰੀ ਜਿਹੜੀ ਹੈ ਉਹ ਅੱਖਾਂ ਦੀ ਜਿਹੜੀ ਭਿਆਨਕ ਬਿਮਾਰੀ ਹੈ ਉਹ ਲੱਗ ਸਕਦੀ ਹੈ। ਇਸ ਲਈ ਉਹਨਾਂ ਮਾਪਿਆਂ ਨੂੰ ਅਪੀਲ ਕੀਤੀ ਕਿ ਤੁਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਬੱਚੇ ਦੇ ਮਾਪੇ ਅਤੇ ਡਾਕਟਰ ਮੀਨਾਕਸ਼ੀ ਸਿੰਗਲਾ, ਜ਼ਿਲ੍ਹਾ ਟੀਕਾਕਰਨ ਅਫਸਰ ਬਠਿੰਡਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਵੀਰਪਾਲ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸੇਖੋਂ।
ਕੀ ਪ੍ਰੋਬਲਮ ਸੀਗੀ ਬੱਚੇ ਨੂੰ?
ਮੇਰੇ ਬੱਚੇ ਦੇ ਵੀ ਸ਼ੁਰੂ ਤੋਂ ਹੀ ਜਮਾਂਦਰੂ ਆ ਮੋਤੀਆ ਸੀ, ਸਾਨੂੰ ਨਹੀਂ ਪਤਾ ਸੀ। ਸਾਨੂੰ ਸਕੂਲ, ਸਰਕਾਰੀ ਸਕੂਲ ਚੋਂ ਉੱਥੋਂ ਪਤਾ ਲੱਗਿਆ ਜਾਂ ਡਾਕਟਰਾਂ ਨੇ ਦੱਸਿਆ ਸਾਨੂੰ ਵੀ ਬੱਚੇ ਨੂੰ ਘੱਟ ਦਿੰਦਾ, ਤੁਸੀਂ ਲੈ ਕੇ ਜਾਓ ਉਹਨੂੰ ਸਰਕਾਰੀ ਹਸਪਤਾਲ 'ਚ। ਅਸੀਂ ਬਠਿੰਡੇ ਵੀ ਆਏ, ਫਰੀਦਕੋਟ ਲੈ ਕੇ ਗਏ, ਉਹਨਾਂ ਨੇ ਵੀਰੇ ਐਨਕ ਲਾਤੀ। ਐਨਕ ਲਾ ਕੇ ਉਹਨਾਂ ਨੇ ਫਿਰ ਆਪਰੇਸ਼ਨ ਬੱਚੇ ਦਾ ਨਹੀਂ ਕੀਤਾ, ਉਹ ਸਾਨੂੰ ਫੇਰ ਸੱਦਿਆ ਸਕੂਲ 'ਚ। ਫੇਰ ਵੀਰੇ ਸਾਨੂੰ ਕਿਸੇ ਨੇ ਸਰਕਾਰੀ ਹਸਪਤਾਲ 'ਚ ਉੱਥੇ ਪਿੰਡੋਂ ਦੱਸਿਆ ਵੀਰੇ ਤੁਸੀਂ ਉੱਥੇ ਲੈ ਕੇ ਜਾਓ, ਅਸੀਂ ਇੱਥੇ ਲੈ ਕੇ ਆਏ।
ਇਲਾਜ ਕਿਵੇਂ ਹੋਇਆ?
ਇਲਾਜ ਇਹਦੇ ਵੀਰੇ ਕਿਵੇਂ ਸਾਨੂੰ ਦੱਸੀ ਗਏ, ਉਵੇਂ ਅਸੀਂ ਆਈ ਗਏ।
ਨਹੀਂ, ਬਹੁਤ ਵਧੀਆ, ਚੰਗਾ ਹੋਇਆ ਇਲਾਜ?
ਹਾਂਜੀ, ਬਹੁਤ ਵਧੀਆ ਹੋ ਗਿਆ।
ਆਪਰੇਸ਼ਨ ਹੋ ਗਿਆ?
ਹਾਂਜੀ।
ਇਹਨਾਂ ਨੇ ਕੀਤਾ, ਕਿਹੜੇ ਡਾਕਟਰ ਨੇ ਕੀਤਾ?
ਮੀਨਾਕਸ਼ੀ ਡਾਕਟਰ ਸਾਹਿਬ ਨੇ।
ਤੇ ਕਿੰਨੇ ਕੁ ਪੈਸੇ ਲੱਗੇ?
ਨਹੀਂ ਜੀ, ਪੈਸੇ ਨਹੀਂ ਲੱਗੇ ਵੀਰੇ, ਫ੍ਰੀ ਹੋਇਆ ਇਲਾਜ।
ਲੱਗਦਾ ਵੀ ਜੇ ਪ੍ਰਾਈਵੇਟ ਹਸਪਤਾਲ 'ਚ ਜਾਂਦੇ ਤਾਂ ਉੱਥੇ ਬਹੁਤ ਸਾਰੇ
ਜੇ ਵੀਰੇ ਅਸੀਂ ਪ੍ਰਾਈਵੇਟ 'ਚ ਜਾਂਦੇ, ਸਾਥੋਂ ਪੈਸੇ ਲੱਗਦੇ, ਜ਼ਰੂਰ ਲੱਗਦੇ। ਹਾਂਜੀ।
ਵੀ ਇੱਥੇ ਫ੍ਰੀ ਹੋ ਗਿਆ ਨਾ?
ਹਾਂਜੀ, ਇੱਥੇ ਫ੍ਰੀ ਹੋ ਗਿਆ।
ਕੀ ਕਹਿਣਾ ਚਾਹੁੰਦੇ ਜੀ, ਵੀ ਕਈ ਵਾਰੀ ਲੋਕ ਚਲੇ ਜਾਂਦੇ ਪ੍ਰਾਈਵੇਟ ਹਸਪਤਾਲਾਂ 'ਚ, ਲੱਗਦਾ?
ਅਸੀਂ ਤਾਂ ਇਹੀ ਆਹਨੇ ਜੇ ਬੱਚੇ ਤੰਦਰੁਸਤ ਰਹਿਣ, ਸਰਕਾਰੀ ਹਸਪਤਾਲ 'ਚ ਆਉਣ, ਵਧੀਆ ਰਹਿਣ।
ਹਾਂਜੀ ਮੈਮ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਆਪਰੇਸ਼ਨ ਕੀਤਾ ਹੋਇਆ?
ਮੈਂ ਡਾਕਟਰ ਮੀਨਾਕਸ਼ੀ ਸਿੰਗਲਾ, ਜ਼ਿਲ੍ਹਾ ਟੀਕਾਕਰਨ ਅਫਸਰ। ਮੈਂ ਇਸ ਦੇ ਨਾਲ ਨਾਲ ਆਈ ਸਰਜਨ ਵੀ ਹਾਂ ਤੇ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਮੈਂ ਦੇਖਿਆ ਹੈ ਕਿ ਐਨਕਾਂ ਤੇ ਚਿੱਟੇ ਮੋਤੀਏ ਦਾ ਜਿਹੜਾ ਹੈਗਾ ਇਨਸੀਡੈਂਸ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ। ਇਸ ਦੇ ਵਿੱਚ ਮੈਂ ਸਮਝਦੀ ਹਾਂ ਕਿ ਜੋ ਮਾਪੇ ਆਪਣੇ ਬੱਚਿਆਂ ਨੂੰ ਮੋਬਾਈਲ ਦੀ ਵਰਤੋਂ ਜਾਂ ਜਿੰਨਾ ਵੀ ਹੈ ਟੀਵੀ ਦੀ ਵਰਤੋਂ ਜਾਂ ਕੰਪਿਊਟਰ ਦੀ ਵਰਤੋਂ ਜ਼ਿਆਦਾ ਕਰ ਰਹੇ ਨੇ, ਉਹਦੇ ਨਾਲ ਐਨਕ ਦਾ ਨੰਬਰ ਹੀ ਬਹੁਤ ਹੀ ਛੋਟੇ ਬੱਚਿਆਂ ਨੂੰ ਲੱਗ ਰਿਹਾ ਤੇ ਚਿੱਟਾ ਮੋਤੀਆ ਵੀ ਵੱਧ ਰਿਹਾ ਹੈ।
ਪਰ ਹੁਣ ਜਿਹੜੇ ਚਿੱਟੇ ਮੋਤੀਏ ਦੇ ਬੱਚੇ ਨੇਗੇ, ਅਸੀਂ ਸਿਵਲ ਹਸਪਤਾਲ ਦੇ ਵਿੱਚ ਫ੍ਰੀ ਆਪਰੇਸ਼ਨ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਹੁਣ ਹੀ ਪਿਛਲੇ ਦਿਨਾਂ ਦੇ ਵਿੱਚ ਸੁਖਪ੍ਰੀਤ, 17 ਸਾਲ ਦਾ ਬੱਚਾ ਹੈਗਾ, ਜਿਹੜਾ ਨੌਵੀਂ ਜਮਾਤ ਵਿੱਚ ਪੜ੍ਹਦਾ ਹੈ, ਸੇਖੂ ਪਿੰਡ ਦਾ ਹੈਗਾ ਤੇ ਇਹਦੇ ਫਾਦਰ ਜਿਹੜੇ ਆ ਖੇਤੀਬਾੜੀ ਕਰਦੇ ਹਨ। ਇਸ ਬੱਚੇ ਨੂੰ ਬਿਲਕੁਲ ਵੀ ਦਿਖਾਈ ਨਹੀਂ ਸੀ ਦਿੰਦਾ। ਹੁਣ ਇਹਦਾ ਅਸੀਂ ਇੱਥੇ ਸਫਲ ਆਪਰੇਸ਼ਨ ਕੀਤਾ ਚਿੱਟੇ ਮੋਤੀਏ ਦਾ ਤੇ ਹੁਣ ਇਸ ਨੂੰ ਪੂਰਾ ਦਿਖਣ ਲੱਗ ਗਿਆ ਹੈ। ਜਿਹੜੀ ਇਸ ਦੀ ਪਹਿਲੀ ਅੱਖ ਹੈਗੀ, ਉਸ ਦੇ ਨਾਲੋਂ ਵਧੀਆ ਦਿਖਣ ਲੱਗ ਗਿਆ। ਅਸੀਂ ਇਸ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ। ਧੰਨਵਾਦ।
ਮਾਪੇ ਅਕਸਰ ਹੀ ਕਰਦੇ ਨੇ ਕਿ ਆਪਣੇ ਬੱਚੇ ਨੂੰ ਮੋਬਾਈਲ ਦੇ ਕੇ ਉਸ ਨੂੰ ਉਸ ਪਾਸੇ ਲਾ ਦਿੰਦੇ ਨੇ। ਕੀ ਕਹਿਣਾ ਚਾਹੁੰਦੇ ਮਾਪਿਆਂ ਨੂੰ?
ਹਾਂ, ਮੈਂ ਇਸ ਵਾਸਤੇ ਜਿਹੜੇ ਕਿ ਮਾਪੇ ਹੈਗੇ ਆ, ਉਹ ਮੇਰੇ ਭੈਣ ਭਰਾ ਹੀ ਸੁਸਾਇਟੀ ਦਾ ਇੱਕ ਹਿੱਸਾ ਹੈਗੇ ਨੇਗੇ। ਮੈਂ ਉਹਨਾਂ ਨੂੰ ਇੱਕ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਜਿਹੜਾ ਇੱਕ ਮੋਬਾਈਲ ਉਹ ਦਾਨਵ ਹੈ, ਉਹ ਰਾਖਸ਼ ਹੈ, ਜਿਹੜੀ ਛੋਟੇ ਬੱਚਿਆਂ ਦੀ ਨਿਗਾਹ ਨੂੰ ਖੋਹ ਰਿਹਾ ਹੈ। ਉਹ ਆਪਾਂ ਜੇਕਰ ਕੋਈ ਆਪਾਂ ਨੂੰ ਕੋਈ ਆਪਾਂ ਕਹਿੰਦੇ ਹਾਂ ਵੀ ਕੋਈ ਚੋਰੀ ਕਰਦਾ ਹੈ ਜਾਂ ਕੋਈ ਡਾਕਾ ਮਾਰਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਚੋਰ ਜਾਂ ਡਾਕੂ ਹੈ। ਪਰ ਮੋਬਾਈਲ ਇੱਕ ਇਹੋ ਜਿਹਾ ਡਾਕੂ ਹੈ ਜਿਹੜੇ ਸਾਡੇ ਛੋਟੇ ਬੱਚਿਆਂ ਦੀ, ਸਾਡੀ ਆਉਣ ਵਾਲੀ ਪੀੜ੍ਹੀ ਤੇ ਨਿਗਾਹ ਤੇ ਡਾਕਾ ਮਾਰ ਰਿਹਾ ਹੈ। ਇਸ ਦੇ ਲਈ ਮੈਂ ਸਾਰੇ ਮਾਪਿਆਂ ਨੂੰ ਇੱਕ ਗੁਜ਼ਾਰਿਸ਼ ਕਰਾਂਗੀ ਵੀ ਜਿਹੜੇ ਤੁਸੀਂ ਆਪਣੇ ਬੱਚੇ ਨੇਗੇ, ਆਪਣੇ ਕੰਮ ਧੰਦਿਆਂ ਦੇ ਵਿੱਚ ਤੁਸੀਂ ਠੀਕ ਹੈ ਮਸਰੂਫ ਹੋ, ਤੁਸੀਂ ਉਹਨਾਂ ਦੇ ਵਿੱਚ ਲੱਗੇ ਰਹਿਣਾ ਚਾਹੁੰਦੇ ਹੋ, ਪਰ ਆਪਣੇ ਬੱਚਿਆਂ ਨੂੰ ਮੋਬਾਈਲ ਦਾ ਸਹਾਰਾ ਨਾ ਲਵੋ। ਅਕਸਰ ਹੀ ਦੇਖਿਆ ਵੀ ਮਾਵਾਂ ਬੱਚਿਆਂ ਨੂੰ ਮੋਬਾਈਲ ਦੇ ਕੇ ਆਪਦੇ ਕੰਮ ਧੰਦੇ ਲੱਗ ਜਾਂਦੀਆਂ ਨੇ। ਪਲੀਜ਼ ਇਹ ਕੰਮ ਨਾ ਕਰੋ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਹੈ ਉਹ ਆਪਣੀ ਨਿਗਾਹ ਤੋਂ ਵਾਂਝੀ ਹੋ ਜਾਵੇ। Thank you.